ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਬੀਏ ਚੌਥਾ ਸਮੈਸਟਰ ਦਾ ਜੋ ਸਿਲੇਬਸ ਹੈ ਪੰਜਾਬੀ ਵਿਸ਼ੇ ਦਾ, ਜਿਸ ਦਾ ਨਾਮ ਹੈ madhkalipunjabisahit ਅਤੇ sahit ਰੂਪ ਭਾਗ 2, ਇਸ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਾਂਗੇ ਕਿ ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਪੁਸਤਕਾਂ ਹਨ, ਕਿਹੜੇ-ਕਿਹੜੇ ਲੇਖਕ ਹਨ, ਪੇਪਰ ਦਾ ਪੈਟਰਨ ਕੀ ਹੈ, ਕਿੰਨੇ ਯੂਨਿਟ ਹਨ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ, ਤੇ ਨਾਲ ਹੀ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਜ਼ਰੂਰ ਕਰ ਲਿਆ ਕਰੋ। ਇਸ ਦੇ ਨਾਲ ਚੈਨਲ ਦਾ ਵੀ ਵਿਕਾਸ ਹੈ ਤੇ ਨਾਲ ਹੀ ਹੋਰ ਨਵੇਂ ਵਿਦਿਆਰਥੀਆਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸਹਿਯੋਗ ਵੀ ਸ਼ਾਮਿਲ ਹੋ ਜਾਂਦਾ ਹੈ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਜਿਵੇਂ ਕਿ ਦੱਸਿਆ ਹੈ ਕਿ ਇਸ ਪੇਪਰ ਜਿਸ ਦਾ ਡਿਸਿਪਲਨ ਸਪੈਸੀਫਿਕ ਕੋਰਸ ਅਧੀਨ ਇਸ ਦਾ ਪੇਪਰ ਦਾ ਜੋ ਟਾਈਟਲ ਹੈ ਉਹ ਹੈ madhkalipunjabisahit ਅਤੇ sahit ਰੂਪ ਭਾਗ 2। ਇਹ ਪੇਪਰ ਵੀ ਥਰਡ ਸਮੈਸਟਰ ਦੇ ਵਾਂਗ 4 ਕ੍ਰੈਡਿਟ ਦਾ ਹੀ ਹੈ। ਕੁੱਲ 100 ਨੰਬਰ ਦਾ ਪੇਪਰ ਹੋਵੇਗਾ, ਜਿਸ ਦੇ ਵਿੱਚ 70 ਨੰਬਰ ਦਾ ਤੁਹਾਡਾ ਥਿਊਰੀ ਪੇਪਰ ਹੋਵੇਗਾ, ਲਿਖਿਤ ਪ੍ਰੀਖਿਆ, ਤੇ ਅੰਦਰੂਨੀ ਮੁਲਾਂਕਣ ਭਾਵ ਇੰਟਰਨਲ ਅਸੈਸਮੈਂਟ 30 ਨੰਬਰ ਦੀ ਹੈ। ਸਮਾਂ ਇਸ ਦਾ ਵੀ 3 ਘੰਟੇ ਹੈ। ਪਹਿਲਾ ਪ੍ਰਸ਼ਨ ਥਰਡ ਸਮੈਸਟਰ ਵਾਂਗ ਲਾਜ਼ਮੀ ਹੋਵੇਗਾ ਤੇ ਇਸ ਪ੍ਰਸ਼ਨ ਦੇ ਵਿੱਚ ਕੁੱਲ 7 ਪ੍ਰਸ਼ਨ ਪੁੱਛੇ ਜਾਣਗੇ, ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਅੰਦਰੂਨੀ ਚੋਣ ਨਹੀਂ ਹੋਵੇਗੀ, ਤੇ ਇਹ ਪ੍ਰਸ਼ਨ 2-2 ਨੰਬਰ ਦੇ ਹੋਣਗੇ ਤੇ ਕੁੱਲ 14 ਅੰਕ ਦਾ ਇਹ ਪਹਿਲਾ ਜੋ ਪ੍ਰਸ਼ਨ ਹੈ ਕੰਪਲਸਰੀ ਲਾਜ਼ਮੀ ਉਹ ਹੋਵੇਗਾ। ਸਾਰਾ ਸਿਲੇਬਸ ਜੋ ਹੈ 4 ਭਾਗਾਂ ਦੇ ਵਿੱਚ ਭਾਵ 4 ਯੂਨਿਟਸ ਦੇ ਵਿੱਚ ਵੰਡਿਆ ਹੋਇਆ ਹੈ ਤੇ ਹਰ ਭਾਗ ਦੇ ਵਿੱਚ 2 ਪ੍ਰਸ਼ਨ ਪੁੱਛੇ ਜਾਣਗੇ ਤੇ ਵਿਦਿਆਰਥੀਆਂ ਨੇ ਹਰ ਭਾਗ ਦੇ ਵਿੱਚੋਂ ਇੱਕ ਪ੍ਰਸ਼ਨ ਕਰਨਾ ਹੋਵੇਗਾ ਤੇ ਹਰ ਪ੍ਰਸ਼ਨ 14 ਅੰਕ ਦਾ ਹੋਵੇਗਾ। ਇਹ ਐਗਜ਼ਾਮੀਨਰ ਤੇ ਨਿਰਭਰ ਕਰਦਾ ਹੈ ਕਿ ਉਹ ਜੋ ਉਹਨਾਂ ਨੇ ਚੁਆਇਸ ਦੇਣੀ ਹੈ ਚਾਰਾਂ ਭਾਗਾਂ ਦੇ ਵਿੱਚ, ਉਹਦੇ ਵਿੱਚ ਉਹ 7 ਜਮ੍ਹਾਂ 7 ਦੇ 2 ਪ੍ਰਸ਼ਨ ਪਾ ਸਕਦੇ ਹਨ ਤੇ 14 ਜਮ੍ਹਾਂ 14 ਦੇ 2 ਵੀ ਪਾ ਸਕਦੇ ਹਨ। ਇਹ ਵਿਦਿਆਰਥੀਆਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਰੇ ਦਾ ਸਾਰਾ ਸਿਲੇਬਸ ਤੁਸੀਂ ਸੰਪੂਰਨ ਤੌਰ 'ਤੇ ਯਾਦ ਕਰਨਾ ਹੈ, ਕੋਈ ਵੀ ਪ੍ਰਸ਼ਨ ਤੁਸੀਂ ਛੱਡਣਾ ਨਹੀਂ ਹੈ, ਕਿਉਂਕਿ ਛੱਡੋਗੇ ਤਾਂ ਉਹਦੇ ਵਿੱਚ ਤੁਹਾਨੂੰ ਅੱਗੇ ਦਿੱਕਤ ਆ ਸਕਦੀ ਹੈ। ਪੇਪਰ ਦਾ ਪੈਟਰਨ ਕੀ ਹੈ? ਇਸ ਦੇ ਵਿੱਚ 4 ਯੂਨਿਟ ਹਨ, ਜਿਵੇਂ ਕਿ ਦੱਸਿਆ ਹੈ। ਪਹਿਲਾ ਭਾਗ ਜੋ ਹੈ ਉਸ ਦੇ ਵਿੱਚ ਸਿਲੇਬਸ ਦੇ ਵਿੱਚ ਜਿੰਨੀਆਂ ਵੀ ਪੁਸਤਕਾਂ ਹਨ, ਪੁਸਤਕਾਂ ਕਿਹੜੀਆਂ ਹਨ, ਇਸ ਦੇ ਬਾਰੇ ਅਸੀਂ ਭਾਗ ਤੀਸਰੇ ਤੇ ਭਾਗ ਦੂਸਰੇ ਦੇ ਵਿੱਚ ਚਰਚਾ ਕਰਾਂਗੇ।
ਤੇ ਇਹਨਾਂ ਪੁਸਤਕਾਂ ਦੇ ਵਿੱਚ ਜੋ ਲੇਖਕ ਹਨ, ਉਹਨਾਂ ਲੇਖਕਾਂ ਦੇ ਰਚਨਾ ਕਾਲ, ਯਾਨੀ ਕਿ ਜੋ ਪੁਸਤਕਾਂ ਸਿਲੇਬਸ ਦੇ ਵਿੱਚ ਸ਼ਾਮਿਲ ਹਨ, ਉਹਨਾਂ ਪੁਸਤਕਾਂ ਦੇ ਵਿੱਚ ਜੋ ਲੇਖਕ ਹਨ, ਉਹਨਾਂ ਲੇਖਕਾਂ ਦੇ ਰਚਨਾ ਕਾਲ ਦੇ ਨਾਲ ਸੰਬੰਧਿਤ ਪ੍ਰਸ਼ਨ, ਸਾਹਿਤ ਦੇ ਇਤਿਹਾਸਕ ਪਰਿਪੇਖ ਦੇ ਨਾਲ ਸੰਬੰਧਿਤ ਪ੍ਰਵਿਰਤੀਆਂ, ਵਿਕਾਸ ਤੇ ਵੱਖੋ ਵੱਖ ਲੇਖਕਾਂ ਜਾਂ ਧਾਰਾਵਾਂ ਦੇ ਤੁਲਨਾਤਮਕ ਅਧਿਐਨ ਦੇ ਨਾਲ ਸੰਬੰਧਿਤ ਪ੍ਰਸ਼ਨ ਵੀ ਪੁੱਛਿਆ ਜਾ ਸਕਦਾ ਹੈ। ਭਾਗ ਦੂਸਰਾ ਜੋ ਹੈ, ਉਸ ਦੇ ਵਿੱਚ ਕਾਵਿ ਜੋਤਾਂ ਪੁਸਤਕ ਹੈ, ਜੋ ਕਿ ਕੁਰੂਕਸ਼ੇਤਰਾ ਯੂਨੀਵਰਸਿਟੀ ਦੇ ਪ੍ਰਕਾਸ਼ਨ ਵਿਭਾਗ ਤੋਂ ਪ੍ਰਕਾਸ਼ਿਤ ਕੀਤੀ ਗਈ ਸੀ। ਇਸ ਦੇ ਸੰਪਾਦਕ ਸਨ ਅਮਰਜੀਤ ਸਿੰਘ ਓਬਰਾਏ ਅਤੇ ਗੁਰਦਿਆਲ ਸਿੰਘ ਜੀ। ਤੇ ਇਸ ਪੁਸਤਕ ਦੇ ਵਿੱਚ ਜੋ ਲੇਖਕ ਹਨ, ਉਹ ਹਨ ਕਵੀ ਜੋ ਹਨ ਇਸ ਕਾਵਿ ਜੋਤਾਂ ਪੁਸਤਕ ਦੇ ਵਿੱਚ ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਗੁਰਦਾਸ ਜੀ। ਇਹਨਾਂ ਲੇਖਕਾਂ ਦੇ ਜੀਵਨ ਤੇ ਰਚਨਾ ਪ੍ਰਕਿਰਿਆ ਦੇ ਨਾਲ ਸੰਬੰਧਿਤ ਸਵਾਲ, ਇਹਨਾਂ ਲੇਖਕਾਂ ਦੀਆਂ ਜੋ ਕਾਵਿ ਵੰਨਗੀਆਂ ਹਨ, ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਦੇ ਨਾਲ ਸੰਬੰਧਿਤ ਸਵਾਲ ਪੁੱਛੇ ਜਾ ਸਕਦੇ ਹਨ। ਤੇ ਇਹ ਪ੍ਰਸ਼ਨ ਜਿਹੜਾ ਹੈ, ਇਸ ਦੇ ਵਿੱਚ ਦੋ ਆਪਸ਼ਨ ਹੋਣਗੇ, ਜਿਨ੍ਹਾਂ ਦੇ ਵਿੱਚੋਂ ਇੱਕ ਵਿਦਿਆਰਥੀਆਂ ਨੇ ਕਰਨਾ ਹੋਵੇਗਾ ਤੇ ਇਹ 14 ਨੰਬਰ ਦਾ ਹੋਵੇਗਾ। ਪਹਿਲੇ ਯੂਨਿਟ ਦੇ ਵਿੱਚੋਂ ਵੀ 14 ਨੰਬਰ ਦਾ। ਤੀਸਰੇ ਯੂਨਿਟ ਦੇ ਵਿੱਚ ਜੋ ਪੁਸਤਕ ਹੈ, ਉਸ ਦਾ ਨਾਮ ਹੈ ਗੱਦ ਦਰਪਣ। ਇਹ ਪੁਸਤਕ ਵੀ ਕੁਰੂਕਸ਼ੇਤਰਾ ਯੂਨੀਵਰਸਿਟੀ ਦੇ ਪਬਲੀਕੇਸ਼ਨ, ਜੋ ਪ੍ਰਕਾਸ਼ਨ ਵਿਭਾਗ ਹੈ, ਪਬਲੀਕੇਸ਼ਨ ਬਿਊਰੋ, ਉੱਥੋਂ ਸੰਪਾਦਿਤ ਕੀਤੀ ਗਈ ਹੈ ਤੇ ਸੰਪਾਦਕ ਹਨ ਇਸ ਦੇ ਦਰਸ਼ਨ ਸਿੰਘ ਜੀ ਅਤੇ ਲਲਿਤ ਕੁਮਾਰ ਜੈਨ ਜੀ। ਇਹਨਾਂ ਪੁਸਤਕਾਂ ਦੇ ਜੋ ਸੰਬੰਧਿਤ ਲੇਖਕ ਹੋਣਗੇ, ਇਸ ਪੁਸਤਕ ਗੱਦ ਦਰਪਣ ਦੇ ਵਿੱਚ ਜਿੰਨੇ ਲੇਖਕ ਹੋਣਗੇ, ਉਹਨਾਂ ਦੀਆਂ ਰਚਨਾਵਾਂ ਦੇ ਨਾਲ ਸੰਬੰਧਿਤ ਸਵਾਲ ਪੁੱਛੇ ਜਾ ਸਕਦੇ ਹਨ, ਭਾਵ ਰਚਨਾਵਾਂ ਦੀ ਜਿਵੇਂ ਸਾਹਿਤਕ ਆਲੋਚਨਾ ਦੇ ਸੰਦਰਭ ਦੇ ਵਿੱਚ। ਤੇ ਕਿਹੜੇ-ਕਿਹੜੇ ਲੇਖਕ ਹੋਣਗੇ, ਇਹਦੇ ਵਿੱਚ ਮੈਂਸ਼ਨ ਹੈ ਕਿ ਗੱਦ ਦਰਪਣ ਦੇ 7 ਤੋਂ ਬਾਕੀ, ਭਾਵ ਗੱਦ ਦਰਪਣ ਦੇ ਵਿੱਚ ਕੁੱਲ 12 ਲੇਖਕ ਹਨ, ਜਿਨ੍ਹਾਂ ਦੇ ਵਿੱਚੋਂ ਸੱਤਵੇਂ ਤੋਂ ਸ਼ੁਰੂ ਹੋ ਕੇ ਸੱਤਵਾਂ ਲੇਖਕ ਹੈ, ਜੋ ਲੇਖ ਹੈ ਉਹ ਹੈ ਗੁਰਬਾਣੀ ਲੇਖ। ਫਿਰ ਅੱਠਵਾਂ ਲੇਖ ਜੋ ਹੈ ਉਹ ਹੈ ਨਾਟਕ ਦੀ ਨਗਰਦਾਦੀ, ਨੌਵਾਂ ਲੇਖ ਹੈ ਚਿੱਤਰਕਲਾ ਦੀ ਸਮਰੱਥਾ, 10ਵਾਂ ਲੇਖ ਹੈ ਸਾਧਾਂ ਸੰਤਾਂ ਲਈ ਸ਼ਰਧਾ, 11ਵਾਂ ਲੇਖ ਜੋ ਹੈ ਉਹ ਹੈ ਖੁਦਾ ਬਚਾਵੇ ਚੁਗਲਖੋਰਾਂ ਤੋਂ ਤੇ 12ਵਾਂ ਲੇਖ ਜੋ ਹੈ ਉਹ ਬਹੁਪੱਖੀ ਸ਼ਖਸੀਅਤ ਡਾਕਟਰ ਅੰਬੇਦਕਰ ਜੀ ਦੇ ਬਾਰੇ ਹੈ। ਭਾਵ ਇਹਨਾਂ 6 ਜੋ ਲੇਖਕ ਹਨ, ਇਹਨਾਂ ਲੇਖਕਾਂ ਤੇ ਲੇਖਾਂ ਦੇ ਬਾਰੇ ਸਵਾਲ ਪੁੱਛਿਆ ਜਾ ਸਕਦਾ ਹੈ ਇਸ ਯੂਨਿਟ ਦੇ ਵਿੱਚ। ਤੇ ਚੌਥਾ ਭਾਗ ਜੋ ਹੈ, ਇਸ ਦੇ ਵਿੱਚ ਹੈ ਸਾਹਿਤ ਦੇ ਰੂਪ, ਸਫ਼ਰਨਾਮਾ, ਜੀਵਨੀ, ਸਵੈ ਜੀਵਨੀ, ਰੇਖਾ ਚਿੱਤਰ ਅਤੇ ਨਿਬੰਧ।
ਇਹਨਾਂ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਚੈਨਲ ਦੀ ਪਲੇਲਿਸਟ ਦੇ ਵਿੱਚ ਸ਼ਾਮਿਲ ਕਰ ਦਿੱਤੀ ਜਾਵੇਗੀ। ਸਾਰੇ ਯੂਨਿਟਸ ਦੇ ਬਾਰੇ ਵੱਖੋ ਵੱਖ ਜੋ ਲੈਕਚਰ ਹਨ, ਉਹਨਾਂ ਨੂੰ ਅੱਜ ਦੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸ਼ਾਮਿਲ ਕਰਕੇ ਪਲੇਲਿਸਟ ਬਣਾ ਦਿੱਤੀ ਜਾਵੇਗੀ। ਸੋ ਤੁਸੀਂ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਵਿਦਿਆਰਥੀ ਹੋਰ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਿਹਾ ਕਰੋ। ਚੈਨਲ ਦੇ ਨਾਲ ਜੁੜਨ ਦੇ ਲਈ ਬਹੁਤ-ਬਹੁਤ ਸ਼ੁਕਰਾਨਾ। ਆਪਣੀ ਕੋਈ ਵੀ ਸਮੱਸਿਆ ਜੋ ਹੈ, ਉਸ ਨੂੰ ਕਮੈਂਟ ਰੂਪ ਦੇ ਵਿੱਚ ਕਮੈਂਟ ਬਾਕਸ ਵਿੱਚ ਜਾ ਕੇ ਦੱਸ ਸਕਦੇ ਹੋ ਤੇ ਸ਼ੁਕਰਾਨੇ ਵਜੋਂ ਕੁਝ ਸ਼ਬਦ ਵੀ ਅੰਕਿਤ ਕਰ ਲੈਣੇ ਚਾਹੀਦੇ ਹਨ। ਸ਼ੇਅਰ ਵੀ ਕਰੋ, ਸਬਸਕ੍ਰਾਈਬ ਵੀ ਕਰੋ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਜੁੜੇ ਰਹੋ ਇਸ ਚੈਨਲ ਦੇ ਨਾਲ। ਧੰਨਵਾਦ।